ਗੁਰੂ ਖਾਲਸਾ ਜੀ, ਅਕਾਲ ਪੁਰਖ ਦੀ ਜਿਹੜੀ ਮਹਿਮਾ ਹੈ ਉਹ ਅਥਾਹ ਹੈ, ਉਹਨਾਂ ਦੀ ਮਹਿਮਾ ਤਾਂ ਕੀਤੀ ਨਹੀਂ ਜਾ ਸਕਦੀ ਹੈ। ਅਕਾਲ ਪੁਰਖ ਦਾ ਨਾ ਤੇ ਕੋਈ ਰੰਗ ਰੂਪ ਹੈ, ਨਾ ਕੋਈ ਜਾਤ ਹੈ, ਨਾ ਹੀ ਤਾਂ ਦੱਸਿਆ ਜਾ ਸਕਦਾ ਉਹ ਕਿਹੋ ਜਿਹਾ ਹੈ। ਜਿਵੇਂ ਗੁੰਗੇ ਨੂੰ ਮਠਿਆਈ ਦਾ ਸਵਾਦ ਪੁੱਛਿਆ ਜਾਵੇ, ਇਵੇਂ ਹੀ ਅਕਾਲ ਪੁਰਖ ਹੈ। ਸੋ ਖਾਲਸਾ ਜੀ, ਜਦੋਂ ਜਦੋਂ ਧਰਤੀ ਉੱਤੇ ਪਾਪ ਵੱਧਦਾ ਹੈ, ਅਕਾਲ ਪੁਰਖ ਫਿਰ ਵਿਸ਼ਨੂੰ ਜੀ ਨੂੰ ਹੁਕਮ ਲਾਉਂਦਾ ਹੈ ਤੇ ਧਰਤੀ ਤੇ ਜਾਓ, ਅਵਤਾਰ ਧਾਰਨ ਕਰੋ ਤੇ ਧਰਤੀ ਦਾ ਪਾਪ ਹਲਕਾ ਕਰੋ। ਅੱਜ ਦੀ ਸਾਖੀ ਦੇ ਵਿੱਚ ਵਿਸ਼ਨੂੰ ਜੀ ਦਾ ਜਿਹੜਾ ਅੱਠਵਾਂ ਅਵਤਾਰ ਬਾਵਨ ਹੈ, ਜਿਸ ਦਾ ਜ਼ਿਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਭਾਈ ਗੁਰਦਾਸ ਜੀਆਂ ਦੀ ਬਾਰਾਂ ਦੇ ਵਿੱਚ ਤੇ dasam Granth ਜੀ ਦੀ ਬਾਣੀ ਦੇ ਵਿੱਚ ਵੀ ਆਉਂਦਾ ਹੈ। ਇਹ ਖਾਲਸਾ ਜੀ, ਭਗਤ ਪ੍ਰਹਿਲਾਦ ਜੀ ਤੋਂ ਬਾਅਦ ਕੀ ਹੁੰਦਾ ਹੈ? ਭਗਤ ਪ੍ਰਹਿਲਾਦ ਜੀ ਦਾ ਜਿਹੜਾ ਪੋਤਾ ਰਾਜਾ ਬਲ ਹੁੰਦਾ ਹੈ, ਉਹ ਕਿਵੇਂ ਰਾਜ ਨੂੰ ਸਾਂਭਦਾ ਹੈ? ਉਸ ਦਾ ਹੰਕਾਰ ਤੋੜਨ ਦੇ ਲਈ ਵਿਸ਼ਨੂੰ ਜੀ baman avtar ਧਾਰਨ ਕਰਕੇ ਆਉਂਦੇ ਹਨ। ਛੱਲਣ ਵਾਸਤੇ ਤਾਂ ਬਾਵਨ ਆਇਆ, ਪਰ ਛੱਲ ਬਾਵਨ ਹੀ ਹੋ ਗਿਆ। ਜਦੋਂ ਪਤਾਲ ਦੇ ਵਿੱਚ ਰਾਜੇ ਨੂੰ ਬਿਠਾਇਆ ਸੀ ਤੇ ਰਾਜੇ ਨੇ ਕਹਿ ਦਿੱਤਾ, ਜਿਹੜੀ ਮੇਰੇ ਨਾਲ ਸ਼ਰਤ ਲਾਈ ਸੀ ਕਿ ਮੈਂ ਵੇਦਾਂ ਦਾ ਪਾਠ ਸੁਣਾਵਾਂਗਾ, ਹੁਣ ਨਹੀਂ, ਹੁਣ ਨਹੀਂ ਜਾਣਾ, ਹੁਣ ਸ਼ਰਤ ਤੋਂ ਨਹੀਂ ਮੁੱਕਰਨਾ ਹੈ। ਸੋ ਖਾਲਸਾ ਜੀ, ਇਹ ਕਥਾ ਸ਼੍ਰੀ ਦਸਮ ਗ੍ਰੰਥ ਜੀ ਦੇ ਚੌਵੀ ਅਵਤਾਰ ਦੇ ਵਿੱਚ ਆਉਂਦੀ ਹੈ। ਸੋ ਆਓ ਆਪਣੀ ਮਨੋਬਿਰਤੀਆਂ ਨੂੰ ਕਾਇਮ ਕਰੀਏ, ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਏ ਦਿਵਸ ਕੀਤੇ ਨਰਸਿੰਘਾ ਅਵਤਾਰੰ। ਭਗਤ ਪ੍ਰਹਿਲਾਦ ਜੀ ਦੀ ਰੱਖਿਆ ਦੇ ਲਈ ਜਦੋਂ ਨਰਸਿੰਘ ਜੀ ਮਹਾਰਾਜ ਹੋਏ ਹਨ, ਵਿਸ਼ਨੂੰ ਜੀ ਨੇ ਨਰਸਿੰਘ ਦਾ ਰੂਪ ਜਦੋਂ ਲਿਆ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਵੀ ਆਉਂਦਾ ਹੈ, ਹਰਣਾਕਸ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ। ਹਰਣਾਕਸ ਦੁਸ਼ਟ ਨੂੰ ਮਾਰਿਆ ਹੈ ਨਰਸਿੰਘ ਜੀ ਨੇ, ਭਗਤ ਪ੍ਰਹਿਲਾਦ ਦੀ ਰੱਖਿਆ ਕੀਤੀ ਹੈ। ਕਹਿੰਦੇ ਜੇਕਰ ਨਰਸਿੰਘ ਨੇ ਹਰਣਾਕਸ਼ ਨੂੰ ਮਾਰਿਆ ਹੈ, ਭਗਤ ਪ੍ਰਹਿਲਾਦ ਦੀ ਰੱਖਿਆ ਕੀਤੀ ਹੈ, ਪਰ ਨਰਸਿੰਘ ਨੂੰ ਵੀ ਖਾਲਸਾ ਜੀ ਕਾਲ ਨੇ ਮਾਰਿਆ ਹੈ। ਗੁਰੂ ਕਲਗੀਧਰ ਜੀ ਬਚਿੱਤਰ ਨਾਟਕ ਦੀ ਬਾਣੀ ਦੇ ਵਿੱਚ ਸ਼੍ਰੀ ਕਾਲ ਜੀ ਦੀ ਉਸਤਤ ਦੇ ਵਿੱਚ ਲਿਖਦੇ ਹਰ ਨਰਸਿੰਘ ਅਵਤਾਰੰਗ ਬਹੇ ਕਾਲ ਮਾਰੰਗ। ਕਹਿੰਦੇ ਬੇਸ਼ੱਕ ਨਰਸਿੰਘ ਧਰਤੀ ਦਾ ਪਾਪ ਹਲਕਾ ਕਰਨ ਦੇ ਲਈ ਆਏ ਸਨ, ਪਰ ਕਾਲ ਨੇ ਉਹਨਾਂ ਨੂੰ ਵੀ ਮਾਰਿਆ ਹੈ। ਪੁਨਰ ਭੂਮ ਮੋ ਪਾਪ ਬਢਾਇਓ ਅਪਾਰੰਗ। ਹੁਣ ਖਾਲਸਾ ਜੀ, ਜਦੋਂ ਪ੍ਰਹਿਲਾਦ ਦਾ ਬਾਪੂ ਹਰਣਾਕਸ਼ ਨੂੰ ਮਾਰਿਆ ਹੈ, ਨਹੁੰਆਂ ਦੇ ਨਾਲ ਪਾੜ ਕੇ ਢਿੱਡ ਰੱਖ ਦਿੱਤਾ ਸੀ। ਕਹਿੰਦੇ ਫਿਰ ਭਗਤ ਪ੍ਰਹਿਲਾਦ ਜੀ ਨੇ ਕੀ ਕੀਤਾ?
ਉਹਨਾਂ ਦਾ ਵਿਆਹ ਹੁੰਦਾ ਹੈ ਸੁਬਰਨ ਲਤਾ ਦੇ ਨਾਲ। ਫਿਰ ਇਹਨਾਂ ਦੇ ਘਰ ਦੋ ਪੁੱਤਰਾਂ ਨੇ ਜਨਮ ਲਿਆ, ਇੱਕ ਦਾ ਨਾਂ ਰੱਖਿਆ ਬਿਰੋਚਨ, ਦੂਏ ਦਾ ਨਾਮ ਰੱਖਿਆ ਗਵਿਸ਼ਠਨ। ਜਿਹੜਾ ਖਾਲਸਾ ਜੀ ਗਵਿਸ਼ਠਨ ਸੀ, ਇਸ ਦੇ ਇਸ ਨੂੰ ਫਿਰ ਰਾਜ ਤਿਲਕ ਮਿਲਦਾ ਹੈ। ਇਸ ਦੇ ਘਰ ਦੇ ਵਿੱਚ ਦੋ ਪੁੱਤਰਾਂ ਨੇ ਜਨਮ ਲਿਆ, ਇੱਕ ਸੀ ਸ਼ੁੰਭ ਅਤੇ ਇੱਕ ਸੀ ਨਸੁੰਭ। ਇਹ ਦੋਹਾਂ ਨੇ ਪਰਮੇਸ਼ਰ ਦੀ ਭਗਤੀ ਕਰਕੇ ਇਹੋ ਜਿਹੀ ਉੱਤਮਾਤ ਮਚਾਈ ਕਿ ਤਿੰਨ ਦੇਵਾਂ ਨੂੰ ਲੁਕਣਾ ਪੈ ਗਿਆ, ਫਿਰ ਚੰਡੀ ਨੂੰ ਹਥਿਆਰ ਚੁੱਕਣਾ ਪਿਆ। ਦੁਰਗਾ ਨੇ ਇਹਨਾਂ ਦਾ ਸੰਘਾਰ ਕੀਤਾ, ਜੋ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚੰਡੀ ਦੀ ਵਾਰ ਦੇ ਵਿੱਚ ਚੰਡੀ ਚਰਿੱਤਰ ਉਕਤ ਬਿਲਾਸ ਭਾਗ ਇੱਕ ਤੇ ਭਾਗ ਦੋ ਦੇ ਵਿੱਚ ਬੜੇ ਵਿਸਥਾਰ ਦੇ ਨਾਲ ਸਮਝਾਇਆ ਹੈ। ਹੁਣ ਜਿਹੜਾ ਗਵਿਸ਼ਟਾਂ ਦਾ ਬੜਾ ਭਰਾ ਸੀ, ਪ੍ਰਹਿਲਾਦ ਦਾ ਬੜਾ ਪੁੱਤਰ ਵਿਰੋਚਨ, ਵਿਰੋਚਨ ਦੇ ਘਰ ਹੁਣ ਖਾਲਸਾ ਜੀ ਇੱਕ ਪੁੱਤਰ ਪੈਦਾ ਹੁੰਦਾ, ਉਸ ਦਾ ਨਾਮ ਰੱਖਿਆ ਜਾਂਦਾ ਹੈ ਬਲ। ਪੁਨਰ ਭੂਪਮੋ ਪਾਪ ਬੜਾਇਓ ਪਰੰਗ। ਹੁਣ ਕਹਿੰਦੇ ਜਦੋਂ ਨਰਸਿੰਘ ਜੀ ਵੀ ਚਲੇ ਗਏ, ਪ੍ਰਹਿਲਾਦ ਜੀ ਵੀ ਚਲੇ ਗਏ, ਸੁੰਭ ਨਸੁੰਭ ਵੀ ਮਰ ਗਏ, ਫਿਰ ਜਿਹੜਾ ਬਲ ਸੀ ਕਹਿੰਦਾ ਸਾਡੇ ਭਾਈ ਮਰੇ ਹਨ, ਦੈਂਤਾਂ ਦੀ ਕੁੱਲ ਦੇ ਵਿੱਚ ਸਾਡਾ ਜੇਕਰ ਦਾਦਾ ਪ੍ਰਹਿਲਾਦ ਭਗਤ ਹੋਇਆ ਹੈ ਤੇ ਸਾਡੀ ਕੁੱਲ ਦੇ ਵਿੱਚ ਵੀ ਦੈਂਤ ਜੰਮੇ ਹਨ, ਅਸੀਂ ਵੀ ਦੇਵਤਿਆਂ ਦੇ ਨਾਲ ਟੱਕਰਾਂ ਲਈਆਂ ਹਨ, ਯੁੱਧ ਕੀਤੇ ਹਨ। ਬਲ ਕਹਿੰਦਾ ਮੇਰੇ ਭਾਈ ਸ਼ੁੰਭ ਨਸ਼ੁੰਭ ਮਰ ਗਏ ਹਨ, ਕਹਿੰਦੇ ਮੈਂ ਹੁਣ ਇੰਦਰ ਦੇ ਨਾਲ ਯੁੱਧ ਕਰਾਂਗਾ। ਉਹ ਫਿਰ ਕੀ ਕਰਦੇ ਹਨ, ਹੁਣ ਨਵੇਂ ਢੰਗ ਦੇ ਨਾਲ ਇਹਨਾਂ ਨੇ ਦੇਵਤਿਆਂ ਨੂੰ ਜਿੱਤਣਾ ਹੈ। ਕਰੇ ਲਾਗ ਜੱਗੰਗ ਪੁਨਰ ਦੈਤ ਦਾਨੰਗ, ਬਲ ਰਾਜ ਕੀ ਦੇਹ ਵੱਡਿਓ ਗੁਮਾਨੰਗ। ਇਹ ਕੀ ਕਰਦੇ ਹਨ, ਕਹਿੰਦੇ ਇਵੇਂ ਨਹੀਂ, ਵੇਦਾਂ ਦੇ ਪਾਠ ਦੇ ਨਾਲ ਹਵਨ ਕਰਾਂਗੇ। ਅਸੀਂ ਇੱਕ ਸੌ ਇੱਕ ਹਵਨ ਕਰਕੇ ਇੰਦਰ ਦਾ ਜਿਹੜਾ ਰਾਜ ਹੈ ਐਵੇਂ ਅਕਾਲ ਪੁਰਖ ਤੋਂ ਸ਼ਕਤੀ ਲੈ ਕੇ ਫਿਰ ਇੰਦਰ ਨੂੰ ਖੋਵਾਂਗੇ, ਉਸਦਾ ਰਾਜ ਖੋਹ ਲਵਾਂਗੇ, ਸਵਰਗ ਦਾ ਆਪਣਾ ਡੰਕਾ ਫੇਰਾਂਗੇ ਉੱਥੇ। ਕਹਿੰਦੇ ਬਲ ਰਾਜੇ ਨੇ ਜਦੋਂ ਸੌ ਹਵਨ ਖਤਮ ਕਰ ਲਏ, ਆਖਰੀ ਇੱਕ ਹਵਨ ਰਹਿ ਗਿਆ, ਕਹਿੰਦੇ ਫਿਰ ਉਸ ਦੇ ਵਿੱਚ ਗੁਮਾਨ ਹੋ ਗਿਆ ਕਿ ਲੈ ਭਾਈ ਇੱਕ ਹਵਨ ਰਹਿ ਗਿਆ, ਉਹ ਵੀ ਖਤਮ ਹੋ ਜਾਵੇਗਾ। ਅੱਗੇ ਖਾਲਸਾ ਜੀ ਭੁਜੰਗ ਛੰਦ ਦੇ ਵਿੱਚ ਗੁਰੂ ਕਲਗੀਧਰ ਜੀ ਕੀ ਲਿਖਦੇ ਹਨ? ਨਾ ਪਾਵੇ ਬਲੰਗ ਦੇਵਤਾ ਜਗਬਾਸੰਗ, ਭਈ ਇੰਦਰ ਕੀ ਰਾਜਧਾਨੀ ਵਿਨਾਸ਼ੰਗ। ਕਹਿੰਦੇ ਜਦੋਂ ਬਲ ਜਿਹੜਾ ਬਲ ਸੀ ਉਸਨੇ ਜਦੋਂ ਹਵਨ ਸ਼ੁਰੂ ਕੀਤੇ ਕਿ ਦੇਵਤਿਆਂ ਦੇ ਇੰਦਰਪੁਰੀ ਜਿੱਤ ਲੈਣੀ ਹੈ, ਇੰਦਰ ਖਾਲਸਾ ਜੀ ਫਿਰ ਬ੍ਰਹਮਾ ਜੀ ਦੇ ਕੋਲ ਆਉਂਦਾ ਹੈ, ਕਹਿੰਦਾ ਮਹਾਰਾਜ ਦੇਖੋ ਧਰਤੀ ਤੇ ਕੀ ਹੋ ਰਿਹਾ ਹੈ। ਕਰੀ ਜੋਰ ਆਰਾਧਨਾ ਸਰਬ ਦੇਵੰ। ਤੇ ਬ੍ਰਹਮਾ ਜੀ ਤੇ ਇੰਦਰ ਜੀ ਕੀ ਕਰਦੇ ਹਨ, ਸਾਰੇ ਦੇਵਤਿਆਂ ਨੂੰ ਇਕੱਠਾ ਕਰਦੇ ਹਨ। ਪ੍ਰਸੰਨੰਗ ਭਏ ਕਾਲ ਪੁਰਖੰਗ ਬੇਵੰਗ। ਫਿਰ ਉੱਥੇ ਜਾਂਦੇ ਹਨ ਜਿੱਥੇ ਸ਼੍ਰੀ ਅਕਾਲ ਪੁਰਖ ਜੀ ਦਾ ਵਾਸਾ ਹੈ, ਜਿੱਥੇ ਅਕਾਲ ਪੁਰਖ ਜੀ ਹੈ, ਜਿੱਥੇ ਅਕਾਲ ਪੁਰਖ ਜੀ ਦੇ ਕੋਲ ਬੇਨਤੀ ਕਰਦੇ ਹਨ ਸਾਰੇ ਦੇਵਤੇ। ਉਹ ਫਿਰ ਅਕਾਲ ਪੁਰਖ ਨੇ ਪ੍ਰਸੰਨ ਹੋ ਕੇ ਇਹਨਾਂ ਨੂੰ ਕੀ ਬਚਨ ਕਹੇ ਹਨ। ਭੁਜੰਗ ਸ਼ਬਦ ਦੇ ਵਿੱਚ ਗੁਰੂ ਕਲਗੀਧਰ ਜੀ ਕੀ ਲਿਖਦੇ ਹਨ? ਦਿਓ ਆਏ ਸੰਗ ਕਾਲ ਪੁਰਖ ਕਪਾਰੰ, ਤਰੋ ਬਾਬਨਾ ਬਿਸਨ ਅਸ਼ਟ ਬਤਾਰੰਗ।
ਸਾਰੇ ਦੇਵਤਿਆਂ ਦੇ ਵਿੱਚ ਕਾਲ ਪੁਰਖ ਨੇ ਕਿਹਾ ਕਿ ਵਿਸ਼ਨੂੰ ਜੀ, ਇਵੇਂ ਕਰੋ, ਹੁਣ ਇੰਦਰ ਦੇ ਉੱਤੇ ਜਿਹੜਾ ਇਹ ਸੰਕਟ ਆਇਆ ਇਸ ਨੂੰ ਤੁਸੀਂ ਦੂਰ ਕਰਨਾ ਹੈ। ਸੰਸਾਰ ਉੱਤੇ ਹਜੇ ਤੁਹਾਡੇ ਚੌਵੀ ਅਵਤਾਰ ਹੋਣੇ ਹਨ, ਹਜੇ ਤੁਸੀਂ ਅੱਠਵਾਂ ਅਵਤਾਰ ਬਾਵਨ ਦਾ ਧਾਰਨ ਕਰੋ ਜਾ ਕੇ। ਕਾਲ ਪੁਰਖ ਦੀ ਆਗਿਆ ਮੰਨ ਕੇ ਵਿਸ਼ਨੂੰ ਜੀ ਫਿਰ ਤਿਆਰੀ ਕਰ ਲੈਂਦੇ ਹਨ। baman avtar ਉਹਨਾਂ ਨੇ ਇਵੇਂ ਧਾਰਿਆ ਖਾਲਸਾ ਜੀ, ਇੱਕ ਜਿਹੜਾ ਬੋਨਾ ਬੱਚਾ ਹੁੰਦਾ ਹੈ, ਪੰਡਤ ਬੋਨਾ ਬਣ ਗਿਆ ਤੇ ਹੱਥ ਦੇ ਵਿੱਚ ਕਾਨਿਆਂ ਦੀ ਛਤਰੀ ਫੜ ਲਈ ਤੇ ਫਿਰ ਭਗਵੇਂ ਰੰਗ ਦੀ ਧੋਤੀ ਲਾ ਲਈ। ਉਹ ਫਿਰ baman avtar ਬਣ ਕੇ ਫਿਰ ਰਾਜੇ ਬਲ ਨੂੰ ਕਿਵੇਂ ਛੱਲਣ ਜਾਂਦੇ ਹੈ ਵਿਸ਼ਨੂੰ ਜੀ। ਜਬ ਦਿਜ ਐਸ ਬਖਾਨੀ ਬਾਨੀ, ਭੂਪਤ ਸਹਿਤ ਨਾ ਜਾਣਿਓ ਰਾਨੀ। ਹੁਣ ਜਿਹੜਾ ਬਲ ਸੀ ਉਹ ਸਲਾਹ ਕਰ ਰਿਹਾ ਹੈ ਸਾਰਿਆਂ ਦੇ ਨਾਲ ਕਿ ਆਖਰੀ ਹਵਨ ਰਹਿ ਗਿਆ ਹੈ, ਦੇਵਤਿਆਂ ਨੂੰ ਜਿੱਤਣਾ ਹੈ। ਇਵੇਂ ਕਰੋ, ਪੰਡਤਾਂ ਨੂੰ ਬੁਲਾਇਆ ਜਾਵੇ ਤੇ ਬੇ ਵੇਦ ਦੀ ਬਾਣੀ ਨੂੰ ਸੁਣਾਇਆ ਜਾਵੇ। ਤੇ ਫਿਰ ਉਦੋਂ ਕਹਿੰਦੇ ਬਾਵਨ ਆ ਗਏ ਸਨ ਤੇ ਰਾਜੇ ਬਲੀ ਦੇ ਦਰ ਤੇ ਮੋੜੇ ਖੜ ਕੇ ਵੇਦਾਂ ਦੀ ਉਪਮਾ ਗਾਣ ਲੱਗੇ। ਜਿਵੇਂ ਜੋ ਵੇਦਾਂ ਦੀ ਜਿਹੜੀ ਵੇਦ ਬਾਣੀ ਹੈ, ਚਾਰ ਵੇਦਾਂ ਦੀ, ਰਿਗ ਵੇਦ, ਸਾਮ ਵੇਦ, ਯਜੁਰਵੇਦ, ਅਥਰਵ ਵੇਦ, ਇਹ ਰਿਗ ਵੇਦ ਦੀ ਬਾਣੀ ਨੂੰ ਇਤਨੇ ਸੋਹਣੇ ਸੁਚੱਜੇ ਢੰਗ ਦੇ ਨਾਲ ਗਾਇਆ, ਜਿਹੜਾ ਬਲ ਰਾਜਾ ਸੀ ਤੇ ਉਹਦੀ ਜਿਹੜੀ ਰਾਣੀ ਸੀ ਉਹ ਹੈਰਾਨ ਹੋ ਜਾਂਦੇ ਹਨ। ਪੈਰ ਅੜਾਏ ਭੂਮ ਕੇ ਕਹੀ, ਦ੍ਰਿੜ ਕਰ ਬਾਤ ਦਿਜੋਤਮ ਗਹੀ। ਜਦੋਂ ਫਿਰ ਵੇਦ ਸੁਣੇ ਬਲ ਰਾਜੇ ਨੇ ਤੇ ਕਿਹਾ ਕਿ ਅਸੀਂ ਹਵਨ ਕਰਾਂਗੇ, ਤੂੰ ਹੀ ਭਾਈ ਸਾਡੇ ਲਈ ਵੇਦ ਗਾਵੇਗਾ, ਅਸੀਂ ਹਵਨ ਕਰਾਂਗੇ, ਤੂੰ ਵੇਦਾਂ ਦਾ ਪਾਠ ਕਰੇਗਾ, ਦੱਸ ਤੈਨੂੰ ਕੀ ਚਾਹੀਦਾ ਹੈ? ਤੇ ਬਾਵਨ ਨੇ ਕਿਹਾ ਕਿ ਮੈਨੂੰ ਡੇਢ ਕਦਮ ਧਰਤੀ ਚਾਹੀਦੀ ਹੈ, ਹੋਰ ਮੈਨੂੰ ਕੁਝ ਵੀ ਨਹੀਂ ਚਾਹੀਦਾ ਹੈ। ਜਦੋਂ ਢਾਈ ਕਦਮਾਂ ਦੀ ਗੱਲ baman avtar ਨੇ ਆਖੀ ਕਿ ਮੈਨੂੰ ਢਾਈ ਕਦਮ ਜ਼ਮੀਨ ਦੇ ਦਿਓ, ਬਸ ਮੈਂ ਉੱਥੇ ਹੀ ਬੈਠ ਕੇ ਵੇਦਾਂ ਦੀ ਉਪਮਾ ਗਾ ਦੇਵਾਂਗਾ। ਫਿਰ ਉੱਥੇ ਜਿਹੜਾ ਬਲ ਰਾਜੇ ਦਾ ਗੁਰੂ ਹੁੰਦਾ ਹੈ ਸ਼ੁਕਰਾਚਾਰਿਆ। ਸ਼ੁਕਰਾਚਾਰਿਆ ਦੈਂਤਾਂ ਦਾ ਗੁਰੂ ਸੀ ਜਿਹੜਾ ਇਹਨਾਂ ਨੂੰ ਵਿੱਦਿਆ ਪੜ੍ਹਾਉਂਦਾ ਸੀ। ਸ਼ੁਕਰਾਚਾਰਿਆ ਫਿਰ ਉਸ ਨੂੰ ਸ਼ੰਕਾ ਪੈਂਦੀ ਹੈ। ਕਲਗੀਧਰ ਜੀ ਕੀ ਲਿਖਦੇ ਹਨ? ਦਿਜਬਰ ਸ਼ੁਕਰ ਹੁਤੋ ਨਿਰਪਤੀਰਾ, ਜਾਣ ਗਿਓ ਸਭ ਭੇਦ ਬਜੀਰਾ। ਜਿਹੜਾ ਰਾਜੇ ਬਲ ਦਾ ਵਜ਼ੀਰ ਸ਼ੁਕਰਾਚਾਰਿਆ ਸੀ ਉਹ ਜਾਣ ਲੈਂਦਾ ਹੈ। ਜਿਉ ਜਿਉ ਦੇਨ ਪ੍ਰਿਥਵੀ ਨਿਰਪ ਕਹੈ, ਤਿਮ ਤਿਮ ਨਾਹੇ ਪ੍ਰੋਹਤ ਗਹੈ। ਇਹ ਜਾਣ ਲੈਂਦਾ ਹੈ ਕਿ ਇਹ ਜੋ ਛੋਟਾ ਜਿਹਾ ਬੋਨਾ ਲੜਕਾ ਆਇਆ ਹੈ, ਇਹ ਕੋਈ ਸਧਾਰਨ ਬਾਲਕ ਨਹੀਂ ਹੈ। ਜਦੋਂ ਹੁਣ ਸ਼ੁੱਕਰ ਨੇ ਆਪਣੇ ਮਨ ਦੇ ਨਾਲ ਵੇਖਿਆ, ਉਹ ਜਾਣ ਲੈਂਦਾ ਹੈ ਕਿ ਇਹ ਭਾਈ ਵਿਸ਼ਨੂੰ ਦਾ ਅਵਤਾਰ ਹੈ।
ਰਾਜੇ ਬਲ ਨੂੰ ਜਦ ਗੱਲ ਦੱਸੀ ਕਿ ਰਾਜੇ ਬਲ, ਤੂੰ ਪ੍ਰਣ ਨਾ ਕਰੀਂ, ਇਹ ਵਿਸ਼ਨੂੰ ਆਇਆ ਹੈ ਤੈਨੂੰ ਛੱਲਣ ਵਾਸਤੇ, ਇਹ ਤੇਰਾ ਹਵਨ ਸੰਪੂਰਨ ਨਹੀਂ ਹੋਣ ਦੇਵੇਗਾ। ਤੇ ਫਿਰ ਜਿਹੜੇ ਦੈਂਤ ਹਨ ਉਹ ਹੱਸ ਪੈਂਦੇ ਹਨ, ਕਹਿੰਦੇ ਲੈ ਦੱਸ, ਸਾਤੋਂ ਦੇਵਤੇ ਧਰਤੀ ਮੰਗਣ ਆਏ ਹਨ, ਅਸੀਂ ਦੇਵਾਂਗੇ, ਇਹ ਕਿੱਥੋਂ ਵਿਸ਼ਨੂੰ ਲੱਗਦਾ ਹੈ, ਇਹ ਬੌਨਾ ਜਿਹਾ ਕਿੰਨੀ ਕਿਸ ਦੇ ਢਾਈ ਕਦਮ ਹਨ, ਕਿੰਨੀ ਕੁ ਧਰਤੀ ਲਵੇਗਾ। ਅਭਿਮਾਨ ਦੇ ਵਿੱਚ ਜਿਹੜਾ ਰਾਜਾ ਬਲ ਸੀ ਉਹ ਕੀ ਕਰਦਾ ਹੈ? ਕਲਮੰਡਲ ਮੰਗਾਉਂਦਾ ਹੈ, ਹੱਥ ਦੇ ਵਿੱਚ ਜਲ ਲੈ ਕੇ ਜਿਵੇਂ ਹੀ ਪ੍ਰਣ ਕਰਨ ਲੱਗਦਾ ਹੈ, ਸ਼ੁੱਕਰ ਬਾਤ ਮਨ ਮਹਿ ਪਹਿਚਾਨੀ, ਸ਼ੁੱਕਰ ਬਾਤ ਮਨ ਮੋਹ ਪਹਿਚਾਨੀ, ਭੇਦ ਨਾ ਲਹਤ ਭੂਪ ਅਗਿਆਨੀ। ਕਹਿੰਦੇ ਇਹ ਜਿਹੜਾ ਰਾਜਾ ਹੈ, ਸ਼ੁੱਕਰ ਨੇ ਸਮਝ ਲਿਆ ਇਹ ਅਗਿਆਨੀ ਹੋ ਗਿਆ ਹੈ, ਇਸ ਨੂੰ ਹੰਕਾਰ ਹੋ ਗਿਆ ਹੈ। ਧਾਰ ਮਕਰ ਕੋ ਜਾਰ ਸਰੂਪਾ, ਪੈਠਿਓ ਮੰਦ ਕਮੰਡਲ ਭੂਪਾ। ਸ਼ੁਕਰਾਚਾਰਿਆ ਕੀ ਕਰਦਾ ਹੈ? ਜਿਵੇਂ ਹੀ ਰਾਜਾ ਪ੍ਰਣ ਕਰਨ ਲੱਗਾ ਸੀ, ਕਲਮੰਡਲ ਦੇ ਵਿੱਚ ਜਿਹੜਾ ਜੱਗ ਸੀ ਉਹ ਗੰਗਾ ਸਾਗਰ ਦੀ ਖਾਲਸਾ ਜੀ ਜਿਹੜੀ ਨਲੀ ਜਿਹੀ ਹੁੰਦੀ ਹੈ, ਜਿਵੇਂ ਕੇਤਲੀਆਂ ਦੇ ਵਿੱਚ ਲੰਗਰ 'ਚ ਸਿੰਘ ਜਦੋਂ ਜਲ ਦੀ ਸੇਵਾ ਕਰਦੇ ਹਨ, ਉਹ ਨਾਲੀ ਦੇ ਵਿੱਚ ਜਿਹੜਾ ਜਲ ਜਲ ਆਉਂਦਾ ਹੈ, ਉਹ ਗੰਗਾ ਸਾਗਰ ਉਵੇਂ ਦਾ ਹੀ ਰਾਜੇ ਬਲ ਦੇ ਕੋਲ ਸੀ। ਆਪਣੇ ਸੇਵਕ ਨੂੰ ਕਹਿ ਦਿੱਤਾ, ਮੇਰੀ ਹਥੇਲੀ ਤੇ ਜਲ ਪਾਓ, ਮੈਂ ਪ੍ਰਣ ਕਰਾਂਗਾ, ਮੈਂ ਢਾਈ ਕਦਮ ਇਸ ਨੂੰ ਜ਼ਮੀਨ ਦੇਵਾਂਗਾ। ਉਹ ਸ਼ੁਕਰਾਚਾਰਿਆ ਕੀ ਕਰਦਾ, ਉਹ ਮੱਖੀ ਬਣ ਕੇ ਉਸ ਦੇ ਵਿੱਚ ਬੈਠ ਜਾਂਦਾ ਹੈ। ਰਾਜੇ ਨੇ ਕਿਹਾ ਜਲ ਨਹੀਂ ਆਇਆ ਤੇ ਬਾਵਨ ਕਹਿ ਦਿੰਦਾ ਹੈ, ਇਵੇਂ ਕਰੋ ਭਾਈ, ਡੱਖਾ ਲੈ ਕੇ ਇਸ ਦੀ ਨਲੀ ਨੂੰ ਸਾਫ਼ ਕੀਤਾ ਜਾਵੇ। ਤੇ ਉਸ ਵਕਤ ਜਦੋਂ ਡੱਖਾ ਫੇਰਿਆ ਗਿਆ ਤੇ ਖਾਲਸਾ ਜੀ ਜਿਹੜਾ ਸ਼ੁਕਰਾਚਾਰਿਆ ਸੀ ਉਹ ਅੰਨ੍ਹਾ ਹੋ ਜਾਂਦਾ ਹੈ। ਜਦੋਂ ਹੁਣ ਉਸਨੇ ਉਸ ਰਾਜੇ ਨੇ ਜਲ ਦੇ ਨਾਲ ਆਪਣਾ ਪੂਰਾ ਸੰਕਲਪ ਕਰ ਲਿਆ ਹੈ ਤੇ ਫਿਰ ਖਾਲਸਾ ਜੀ ਅਗਲਾ ਦਿਨ ਆਇਆ ਹੈ, ਹਵਨ ਦੀ ਤਿਆਰੀ ਕੀਤੀ ਹੈ ਤੇ ਫਿਰ ਕਿਹਾ ਹੈ ਕਿ ਭਾਈ ਨੌਜਵਾਨਾਂ ਬੈਠ ਜਾਏ। ਰਾਜਾ ਬਲ ਕਹਿੰਦਾ ਹੈ baman avtar ਨੂੰ ਕਿ ਚਲੋ ਹੁਣ ਤੁਸੀਂ ਇਸ ਸਥਾਨ ਤੇ ਬੈਠ ਜਾਵੋ, ਅਢਾਈ ਕਦਮ ਜ਼ਮੀਨ ਨਾਪ ਲਵੋ। ਤੇ ਫਿਰ ਖਾਲਸਾ ਜੀ ਕੀ ਹੁੰਦਾ ਹੈ, ਗੁਰੂ ਕਲਗੀਧਰ ਜੀ ਕੀ ਲਿਖਦੇ ਹਨ, ਏਕੇ ਪਾ ਪਾਵ ਪਤਾਰਹਿ ਛੂਆ, ਦੂਸਰ ਪਾਵ ਗਗਨ ਲੋ ਹੁਆ। ਕਹਿੰਦੇ ਇੱਕ ਪੈਰ ਦੇ ਨਾਲ ਜਿਹੜੀ ਸਾਰੀ ਧਰਤੀ ਸੀ ਉਹ ਨਾਪ ਲਈ ਸੀ, ਦੂਏ ਪੈਰ ਦੇ ਨਾਲ ਸਾਰਾ ਆਕਾਸ਼ ਨਾਪ ਲਿਆ ਸੀ। ਤੇ ਬਾਵਨ ਨੇ ਕਿਹਾ ਰਾਜਾ ਬਲ, ਹੁਣ ਦੋ ਕਦਮ ਹੋਏ ਹਨ, ਅਢਾਈ ਜਿਹੜਾ ਢਾਈਵਾਂ ਕਦਮ ਹੈ ਉਹ ਕਿੱਥੇ ਰੱਖਾਂਗਾ? ਫੇਰ ਖਾਲਸਾ ਜੀ ਜਿਹੜਾ ਰਾਜਾ ਬਲ ਹੁੰਦਾ ਹੈ ਉਹ ਸਮਝ ਜਾਂਦਾ ਹੈ ਕਿ ਮੇਰੇ ਗੁਰੂ ਨੇ ਮੈਨੂੰ ਸੱਚੀ ਗੱਲ ਆਖੀ ਸੀ, ਮੇਰੇ ਗੁਰੂ ਨੇ ਮੈਨੂੰ ਝੂਠ ਨਹੀਂ ਬੋਲਿਆ ਸੀ। ਤੇ ਉਸ ਦਿਨ ਖਾਲਸਾ ਜੀ ਰਾਜੇ ਬਲ ਦਾ ਜਿਹੜਾ ਹੰਕਾਰ ਸੀ ਉਹ ਟੁੱਟ ਗਿਆ ਸੀ। ਜਿਹੜਾ ਰਾਜਾ ਬਲ ਕਹਿੰਦਾ ਸੀ ਮੈਂ ਸਭ ਤੋਂ ਵੱਡਾ ਅਮੀਰ ਰਾਜਾ ਹਾਂ, ਮੈਂ ਸਭ ਤੋਂ ਵੱਡੀ ਜ਼ਮੀਨ ਲੋਕਾਂ ਨੂੰ ਦਾਨ ਦੇ ਵਿੱਚ ਦਿੰਦਾ ਹਾਂ, ਪਰ ਉਸ ਰਾਜੇ ਬਲ ਨੇ ਵੀ ਸੀਸ ਝੁਕਾ ਲਿਆ।
ਤੇ ਫਿਰ ਖਾਲਸਾ ਜੀ, ਜਦੋਂ ਹੁਣ ਢਾਈਵਾਂ ਜਿਹੜਾ ਕਦਮ ਸੀ ਰੱਖਿਆ ਹੈ, ਉਹ ਬਲ ਨੇ ਆਪਣੀ ਜਿਹੜੀ ਸਿਰ ਸੀ ਉਹ ਥੱਲੇ ਕਰ ਦਿੱਤਾ ਹੈ, ਸਿਰ ਉੱਤੇ ਪੈਰ ਰੱਖਿਆ ਤੇ ਪਤਾਲ ਦੇ ਵਿੱਚ ਧਸਾ ਦਿੱਤਾ। ਤੇ ਫਿਰ ਇਹ ਜਿਹੜਾ ਬਲ ਸੀ ਖਾਲਸਾ ਜੀ, ਉਹ ਫਿਰ ਜਦੋਂ ਬਾਵਨ ਜੀ ਜਾਣ ਲੱਗੇ ਸਨ, ਬਲ ਨੇ ਕਿਹਾ ਕਿ ਕਿੱਥੇ ਜਾ ਰਹੇ ਹੋ? ਜਦੋਂ ਤੁਸੀਂ ਇੱਥੇ ਆਏ ਸਨ, ਤੁਸੀਂ ਆਖਿਆ ਮੈਨੂੰ ਢਾਈ ਕਦਮ ਜ਼ਮੀਨ ਦੇ ਦੇਵੋ, ਮੈਂ ਤੁਹਾਡੇ ਦਰ ਤੇ ਰਹਿ ਕੇ ਵੇਦਾਂ ਦੀ ਉਪਮਾ ਗਾਵਾਂਗਾ, ਤੇ ਭਾਈ ਹੁਣ ਤੁਹਾਨੂੰ ਜ਼ਮੀਨ ਦਾਨ ਦੇ ਵਿੱਚ ਮੈਂ ਦੇ ਦਿੱਤੀ ਹੈ, ਹੁਣ ਤੁਸੀਂ ਭਾਈ ਇੱਥੇ ਮੇਰੇ ਕੋਲ ਬੈਠੋ ਤੇ ਮੈਨੂੰ ਵੇਦਾਂ ਦੀ ਉਪਮਾ ਸੁਣਾਵੋ। ਇਸ ਦਾ ਪ੍ਰਮਾਣ ਖਾਲਸਾ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਵੀ ਆਉਂਦਾ ਹੈ। ਭਗਤ ਕਬੀਰ ਜੀ ਕੀ ਆਖਦੇ ਹਨ? ਕਹੇ ਕਬੀਰ ਭਗਤ ਬਸ ਕੇਸਵ, ਅਜਹੂ ਬਲ ਕੇ ਦੁਆਰ ਖਰਿਓ। ਕਹਿੰਦੇ ਜਿਹੜਾ ਬਾਵਨ ਹੈ ਉਹ ਅੱਜ ਵੀ ਬਲ ਦੇ ਦਰਬਾਰ ਉੱਤੇ ਖੜਿਆ ਹੈ, ਉੱਥੇ ਜਾ ਕੇ ਪਹਿਰਾ ਦਿੰਦਾ ਹੈ। ਭਾਈ ਗੁਰਦਾਸ ਜੀ ਆਪਣੀ ਬਾਰਾਂ ਚ ਕੀ ਲਿਖਦੇ ਹਨ? ਬਲ ਰਾਜਾ ਕਰ ਆਪਣੇ ਅੰਦਰ ਬੈਠਾ ਜੱਗ ਕਰਾਵੇ, ਬਾਵਨ ਰੂਪੀ ਆਇਆ ਚਾਰ ਵੇਦਾ ਮੁਖ ਪਾਠ ਸੁਣਾਵੇ। ਰਾਜੇ ਅੰਦਰ ਸੱਦਿਆ ਮੰਗ ਸੁਆਮੀ ਜੋ ਤੁਧ ਭਾਵੇ, ਅਛਲ ਛਲਾਏ ਤੁਧ ਆਇਆ ਸ਼ੁਕਰ ਪ੍ਰੋਹਤ ਕਹਿ ਸਮਝਾਵੇ। ਇਹ ਉੱਲੋ ਸ਼ੁੱਕਰ ਦਾ ਜਿਹੜਾ ਉਸਦਾ ਗੁਰੂ ਸੀ ਰਾਜੇ ਬਲ ਦਾ, ਸ਼ੁਕਰਾਚਾਰਿਆ ਨੇ ਕਿਹਾ ਵਿਸ਼ਨੂੰ ਤੈਨੂੰ ਛੱਲਣ ਆਇਆ ਹੈ। ਪਰ ਜਿਹੜਾ ਬਲ ਸੀ ਉਹ ਅਭਿਮਾਨ ਮੱਤ ਵਾਲਾ ਹੋ ਗਿਆ ਸੀ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਹੋਰ ਪ੍ਰਮਾਣ ਆਉਂਦਾ ਹੈ, ਸਤ ਜੁਗ ਤੈ ਮਾਣਿਓ ਛੱਲਿਓ ਬਲ ਬਾਵਨ ਪਾਇਓ। guru Gobind Singh Ji ਵੀ ਆਪਣੀ ਬਾਣੀ 'ਚ ਦੱਸਦੇ ਹਨ, ਤੂੰ ਹੀ ਥੰਮ ਸਿਓ ਨਿਕਸ ਨਰ ਸਿੰਘ ਹੋਈ, ਉਦਰ ਹਰਨਾਕਸ਼ ਕਾ ਨਖੋ ਕਰ ਪਰੋਈ। ਤੂੰ ਹੀ ਹੋਏ ਬਾਵਨ ਮਹਾ ਛਲ ਦਿਖਾਇਓ, ਪਕੜ ਰਾਜੇ ਬਲ ਕੋ ਪਤਾਲੇ ਪਠਾਇਓ। ਤੇ ਖਾਲਸਾ ਜੀ, ਇਹ ਜੋ ਕਥਾ ਹੈ ਭਾਗਵਤ ਪੁਰਾਣ ਦੇ ਅੱਠਵੇਂ ਸਕੰਦ ਦੇ ਵਿੱਚ ਵੀ ਆਉਂਦੀ ਹੈ, ਬਾਲਮੀਕੀ ਰਿਸ਼ੀ ਰਮਾਇਣ ਜੀ ਦੇ ਵਿੱਚ ਵੀ ਆਉਂਦੀ ਹੈ। ਸੋ ਇਹ ਜਿਹੜੀ ਕਥਾ ਹੈ ਖਾਲਸਾ ਜੀ, ਜਦੋਂ ਵੀ ਜਿਸ ਨੂੰ ਅਭਿਮਾਨ ਹੁੰਦਾ ਹੈ, ਪਰਮੇਸ਼ਰ ਉਸ ਦਾ ਅਭਿਮਾਨ ਜ਼ਰੂਰ ਉਤਾਰ ਦਿੰਦਾ ਹੈ। ਬਾਵਨ ਦੇ ਪਰਥਾਏ ਵੀ ਗੁਰੂ ਕਲਗੀਧਰ ਮਹਾਰਾਜ ਜੀ ਨੇ ਬਚਿੱਤਰ ਨਾਟਕ ਦੇ ਵਿੱਚ ਲਿਖਿਆ ਹੈ, ਦਿਜੇ ਬਾਵਨਿਅੰਗ ਹਣਿਓ ਕਾਲ ਤੇ ਅੰਗ। ਕਹਿੰਦੇ ਬਾਵਨ ਛੱਲਣ ਤੁਰਿਆ ਸੀ ਰਾਜੇ ਬਲ ਨੂੰ, ਹਣਿਓ ਕਾਲ ਤੇ ਅੰਗ। ਕਹਿੰਦੇ ਕਾਲ ਨੇ ਹੀ ਛੱਲ ਦਿੱਤਾ, ਰਾਜੇ ਬਲ ਦੀ ਬੁੱਧੀ ਘੁੰਮ ਗਈ ਤੇ ਆਪਣੇ ਬਚਨਾਂ ਦੇ ਨਾਲ ਬਾਵਨ ਨੂੰ ਉੱਥੇ ਬੰਨ੍ਹ ਲਿਆ ਤੇ ਅੱਜ ਵੀ ਵੇਦਾਂ ਦੀ ਉਪਮਾ ਉੱਥੇ ਹੋ ਰਹੀ ਹੈ। ਸੋ ਖਾਲਸਾ ਜੀ, ਇਹ ਜਿਹੜੀ ਕਥਾ ਇੱਥੇ ਹੀ ਵਿਸ਼ਰਾਮ ਤੇ ਆਈ ਹੈ। ਆਪ ਸਭਨਾਂ ਦਾ ਹਾਰਦਿਕ ਧੰਨਵਾਦ। ਸਭ ਨੂੰ ਹੱਥ ਜੋੜ ਕੇ ਜੀ ਆਇਆਂ ਨੂੰ। ਕਥਾ ਵਿਚਾਰਾਂ ਕਰਦਿਆਂ ਬੇਅੰਤ ਭੁੱਲਾਂ ਹੋਈਆਂ ਹਨ। ਗੁਰੂ ਸਾਹਿਬ ਜੀ ਤੇ ਉਹਨਾਂ ਦੀ ਸੰਗਤ ਭੁੱਲਾਂ ਬਖਸ਼ਣ ਯੋਗ ਹੈ। ਆਓ ਖਾਲਸਾ ਜੀ, ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।